ਰਾਤ ਆਪਣਾ ਟੈਂਟ ਇੱਥੇ ਲੱਗਿਆ ਸੀਗਾ ਜੀ। ਇਧਰਲੇ ਪਾਸੇ ਅੱਗੇ ਜਾਵਾਂਗੇ ਤਾਂ ਕੇਲੀ ਕੁੰਜ ਆ ਜਾਂਦਾ ਹੈਗਾ, ਤੇ ਇੱਥੇ ਆਪਾਂ ਟੈਂਟ ਲਾ ਕੇ ਰਾਤ ਪੈ ਗਏ ਸੀਗੇ। ਤੇ ਹੁਣ ਇੱਥੋਂ ਜਾਣ ਦੀ ਤਿਆਰੀ ਹੈ। ਆਪਣਾ ਬੈਗ ਰੱਖ ਲਿਆ ਜੀ ਇੱਥੇ, ਤੇ ਬਸ ਇੱਥੋਂ ਹੁਣ ਨਿਕਲਣਾ ਹੀ ਹੈਗਾ ਜੀ। ਫਟਾਫਟ ਪਹਿਲੇ ਟੈਂਟ ਨੂੰ ਜਿਹੜਾ ਹੈਗਾ ਆਪਾਂ ਸਮੇਟ ਲੈਂਦੇ ਆ, ਫਿਰ ਨਿਕਲਾਂਗੇ ਜੀ ਇੱਥੋਂ ਦੀ। ਤੇ ਬਾਈ ਅੱਜ ਸਵੇਰੇ ਸਵੇਰੇ ਟਾਈਮ ਨਾਲ ਘਰ ਵੱਲ ਜਾ ਰਹੇ ਹਾਂ, ਕਿਉਂਕਿ ਆਪਾਂ ਆਪਣਾ ਕੇ ਟੂ ਕੇ ਦਾ ਸਫ਼ਰ ਵੀ ਸ਼ੁਰੂ ਕਰਨਾ ਹੈ। ਤੇ ਬਹੁਤ ਦਿਨ ਹੋ ਗਏ ਜੀ ਸਾਨੂੰ ਇਸ ਟੂਰ ਤੇ ਵੀ ਆਏ ਹੋਏ। ਬਸ ਹੁਣ ਫਟਾਫਟ ਨਿਕਲਣਾ ਹੀ ਹੈ ਜੀ ਘਰ ਵੱਲ ਨੂੰ। ਹਰੀ ਉਹ ਪਹਿਲਾ ਸਾਡਾ ਕੰਮ ਹੈਗਾ ਜੀ ਬੈਗ ਬੰਨਣਾ, ਫਿਰ ਅਸੀਂ ਟੈਂਟ ਬੰਨਾਂਗੇ, ਫਿਰ ਨਿਕਲਾਂਗੇ ਜੀ। ਅੱਜ ਦਾ ਵਲੋਗ ਫਿਰ ਆਪਾਂ ਇੱਥੋਂ ਸ਼ੁਰੂ ਕਰਦੇ ਆ ਜੀ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ, ਤੇ ਵਰਿੰਦਾਵਨ ਧਾਮ ਤੋਂ ਇੱਕ ਵਾਰੀ ਫਿਰ ਸਵਾਗਤ ਕਰਦੇ ਆ ਮਥੁਰਾ ਦੀ ਧਰਤੀ ਤੋਂ ਤੁਹਾਡਾ ਇਸ ਵਲੋਗ ਦੇ ਵਿੱਚ, ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਵਿੱਚ। ਸ਼ੁਭਮ ਬਾਈ ਆਪਣਾ ਲੱਗਾ ਹੋਇਆ ਜੀ ਬੈਗ ਨੂੰ ਬੰਨਣ ਵਾਸਤੇ, ਤੇ ਮੈਂ ਟੈਂਟ ਨੂੰ ਅਨਪੈਕ ਕਰਨਾ ਜਦੋਂ ਇਹ ਬੈਗ ਬੰਨੇ ਗਏ ਜੀ। ਉਸ ਤੋਂ ਬਾਅਦ ਆਪਾਂ ਇੱਥੋਂ ਦੇ ਨਿਕਲਾਂਗੇ ਸਿੱਧਾ ਆਪਣੇ ਘਰ ਪੰਜਾਬ ਵੱਲ ਜੀ, ਕਿਉਂਕਿ ਹੁਣ ਆਪਾਂ ਨੂੰ ਕੇ ਟੂ ਕੇ ਦੀ ਵੀ ਤਿਆਰੀ ਕਰਨੀ ਹੈ, ਤੇ ਇੱਕ ਦੋ ਦਿਨਾਂ ਦੇ ਵਿੱਚ ਕੇ ਟੂ ਕੇ ਵਾਸਤੇ ਨਿਕਲ ਜਾਣਾ ਦੋ ਤਿੰਨ ਮਹੀਨਿਆਂ ਦੇ ਲਈ। ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਕੇ ਟੂ ਕੇ ਲਈ ਨਿਕਲ ਜਾਣਾ ਜੀ ਆਪਾਂ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ। ਕਰੀਏ ਟੈਂਟ ਫਿਰ ਅਨਪੈਕ। ਚਲੋ ਜੀ, ਪਹਿਲੇ ਟੈਂਟ ਨੂੰ ਅਨਪੈਕ ਕਰ ਲੈਂਦੇ ਹੈਗੇ ਆ ਜੀ। ਚਲੋ ਜੀ, ਤਿਆਰੀ ਹੋ ਗਈ, ਸਮਾਨ ਸਾਰਾ ਚੱਕ ਲਿਆਗਾ ਤੇ ਹੁਣ ਨਿਕਲਦੇ ਆਂ ਜੀ ਵਰਿੰਦਾਵਨ ਧਾਮ ਨੂੰ। ਕਹਿੰਦੇ ਆ ਜੀ ਇਜਾਜ਼ਤ, ਪਹਿਲੇ ਆਪਾਂ ਚੱਲੇ ਆਂ ਜੀ ਯਮੁਨਾ ਮਈਆ ਤੇ ਆਚਮਨ ਕਰਨ ਜੀ। ਚਲਿਏ, ਚਲੋ।
ਕੀ ਜੈ।
ਤੇ ਜਦ ਆਏ ਆਪਾਂ ਰਾਹ ਸਾਰਾ ਬੰਦ ਹੀ ਸੀਗਾ ਜੀ, ਅੱਗੇ ਮੇਨ ਰਸਤਾ ਬੰਦ ਕਰਿਆ ਹੋਇਆ ਸੀਗਾ ਯਮੁਨਾ ਮਈਆ ਜਾਣ ਦਾ, ਕਿਉਂਕਿ ਅੱਜ ਜਿਹੜਾ ਹੈਗਾ ਪਹਿਲੀ ਗੱਲ ਤਾਂ ਐਤਵਾਰ ਵੀ ਹੈਗਾ, ਤੇ ਦੂਸਰੀ ਆਪਾਂ ਗੱਲਬਾਤ ਕਰੀਏ ਪ੍ਰੇਮਾਨੰਦ ਜੀ ਨਾ ਸਵੇਰੇ ਸਵੇਰੇ ਨਿਕਲਦੇ ਆ, ਰਾਤ ਨੂੰ ਨਹੀਂ ਨਿਕਲਦੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਸਰਦੀਆਂ ਹੈਗੀਆਂ ਹੈਗੀਆਂ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਮੇਨਲੀ ਜਿਹੜਾ ਹੈਗਾ ਜਿੱਥੋਂ ਦੀ ਨਿਕਲਦੇ ਕੋਈ ਕੁੰਜ ਜਾਂਦੇ ਆ, ਉਹ ਰਸਤਾ ਜਿਹੜਾ ਹੈਗਾ ਬੰਦ ਕਰ ਦਿੱਤਾ ਗਿਆ ਜਾਂਦਾ ਹੈ ਜੀ ਇਸ ਟਾਈਮ ਵਾਸਤੇ, ਤੇ ਫਿਰ ਆਪਾਂ ਨਹੀਂ ਜਾ ਪਾਵਾਂਗੇ ਜੀ। ਪੈਦਲ ਜਾਣ ਦਾ ਰਸਤਾ ਸ਼ਾਇਦ ਹੋ ਸਕਦਾ ਹੋਵੇਗਾ, ਪਰ ਆਪਾਂ ਸਕੂਟੀ ਤੇ ਆ, ਹੁਣ ਸਕੂਟੀ ਵੀ ਨਹੀਂ ਖੜੀ ਹੋਣੀ ਕਿਉਂਕਿ ਇਸ ਟਾਈਮ ਹੈਗਾ ਬਾਂਦਰਾਂ ਦਾ ਟਾਈਮ। ਤੇ ਐਂ ਕਰਦੇ ਆ ਹੁਣ ਵਾਪਸ ਹੀ ਗੇੜਾ ਲੈਂਦੇ ਆ ਜੀ, ਸਿੱਧਾ ਲੁਧਿਆਣੇ ਨਿਕਲਦੇ ਆ।
ਆਖਰੀ ਵਾਰੀ ਪ੍ਰਣਾਮ ਵਰਿੰਦਾਵਨ ਧਾਮ ਨੂੰ ਤੇ ਚੱਲੇ ਆ ਜੀ। ਨਵਾਂ ਸਾਲ ਪ੍ਰਣਾਮ ਕਰਕੇ, ਨਵਾਂ ਸਾਲ ਸਾਰਿਆਂ ਦਾ ਵਧੀਆ ਜਾਵੇ ਤੇ ਸਾਰਿਆਂ ਦੇ ਲਈ ਜਿਹੜਾ ਹੈਗਾ ਇਹ ਸੁਖਦਾਈ ਰਵੇ ਜੀ। ਨਵਾਂ ਸਾਲ, ਵਰਿੰਦਾਵਨ ਧਾਮ, ਰਾਧਾ ਰਮਣ ਜੀ ਦੇ ਦਰਸ਼ਨ ਤੇ ਵਰਿੰਦਾਵਨ ਦੇ ਰਜ ਦੇ ਪਾਵਨ ਰੂਪੀ ਦੇਖਣ ਦੇ ਸਾਨੂੰ ਜਿਹੜਾ ਹੈਗਾ ਬਹੁਤ ਹੀ ਤਗੜਾ ਅਵਸਰ ਮਿਲਿਆ ਹੈਗਾ ਜੀ। ਤੇ ਨਵੇਂ ਸਾਲ ਤੇ ਉਹ ਵੀ ਇਹ ਵੀ ਬੜੀ ਮਤਲਬ ਕਿਰਪਾ ਹੈ, ਜਗਨਨਾਥ ਕਿਰਪਾ, ਹਰੀ ਕਿਰਪਾ ਮੰਨ ਕੇ ਚੱਲੀਏ, ਲਾਡਲੀ ਜੂ ਸਰਕਾਰ ਦੀ ਕਿਰਪਾ ਹੈਗੀ ਜੀ। ਤੇ ਬਸ ਹੁਣ ਆਪਾਂ ਜਿਹੜਾ ਹੈਗਾ ਵਾਪਸ ਚੱਲੇ ਆ ਨਵੇਂ ਸਾਲ ਤੇ। ਹੁਣ ਨਵਾਂ ਸਾਲ ਓਕੇ ਦੀ ਰਿਪੋਰਟ ਹੀ ਜਾਊਗਾ।
ਮੈਂ ਪੋਇਟਰੀ ਅੱਧੀ।
ਆਹ ਰੋਡ ਹੁਣ ਆਪਾਂ ਸਿੱਧਾ ਫੜਨਾ ਹੈਗਾ ਜੀ, ਮੇਨ ਹਾਈਵੇ, ਇਹਨੂੰ ਦਿੱਲੀ ਹਾਈਵੇ ਵੀ ਕਹਿ ਦਿੰਦੇ ਆ। ਤੇ ਆਹ ਆਪਣਾ ਮੇਨ ਚੌਰਾਹਾ ਹੈਗਾ ਜੀ ਜਿਹੜਾ ਸਿੱਧਾ ਵਰਿੰਦਾਵਨ ਨੂੰ ਜਾਂਦਾ ਹੈਗਾ ਜੀ। ਚਲੋ ਸਿੱਧਾ ਘਰ ਵੱਲ ਨੂੰ ਚਲੋ। ਹਰੀ ਬੋਲ। ਮਾਈ ਡ੍ਰੀਮ ਬਾਈਕ B M W ਬਾਰਾਂ ਪੰਜਾਹ G S A adventure, ਤੇਰਾਂ ਸੌ ਸੀਸੀ ਦਾ ਇੰਜਨ ਹੈ ਜੀ, ਬਾਰਾਂ ਸੌ ਨੜਿਨਵੇਂ। ਸ਼ਹਿਰ ਪਹੁੰਚ ਗਏ ਸੀ ਜੀ ਆਪਾਂ ਪਲਵਲ ਤੇ ਸਵੇਰ ਦਾ ਖਾਣਾ ਦਾਣਾ ਇੱਥੇ ਹੀ ਖਾਣ ਲੱਗੇ ਆ ਜੀ ਆਪਾਂ। ਉਦੋਂ ਦਾ ਕੁਲਚੇ ਨੇ ਤੇ ਨਾਲ ਛੋਲੇ ਨੇ ਤੇ ਨਾਲ ਰਾਇਤਾ ਹੈਗਾ ਜੀ, ਪੁਦੀਨਾ ਪਤਾ ਨਹੀਂ ਧਨੀਏ ਦਾ ਰਾਇਤਾ ਬਣਾਇਆ ਹੋਇਆ ਹੈਗਾ। ਤੇ ਇਹ ਛਕਦੇ ਆ ਤੇ ਫਿਰ ਆਪਾਂ ਅੱਗੇ ਵੱਲ ਨੂੰ ਚੱਲਦੇ ਆ। ਬਸ ਹੁਣ ਅੱਜ ਦਾ ਵੀ ਸਫ਼ਰ ਹੀ ਹੋਣ ਵਾਲਾ ਘਰ ਤੱਕ ਜਾਣ ਦਾ। ਭੁੱਖ ਬਾਹਲੀ ਲੱਗੀ ਪਈ ਹੈ ਜੀ, ਫਟਾਫਟ ਛਕਦੇ ਆ ਤੇ ਦੱਸਦੇ ਆ ਟੇਸਟ ਪਲਵਲ ਦੇ ਛੋਲੇ ਕੁਲਚਿਆਂ ਦਾ ਕਿੱਦਾਂ ਦਾ ਹੈਗਾ। ਸਵੇਰੇ ਨੌ ਵਜੇ ਦੇ ਤੁਰੇ ਹੋਏ ਆ, ਅੱਠ ਨੌ ਵਜੇ ਦੇ, ਤੇ ਲਗਭਗ ਟਾਈਮ ਹੋ ਗਿਆ ਚਾਰ ਵਜੇ ਦਾ ਜੀ। ਤੇ ਹਾਲੇ ਤੱਕ ਆਪਾਂ ਦੋ ਸੌ ਕਿਲੋਮੀਟਰ ਹੀ ਸਫ਼ਰ ਤੈਅ ਕਰਕੇ ਆਏ ਹੈਗੇ ਆ ਜੀ। ਤੇ ਹੁਣ ਆਪਾਂ ਮਸਾਂ ਹਾਈਵੇ ਤੇ ਪਏ ਆ, ਪਤਾ ਨਹੀਂ ਕਦੋਂ ਦਾ ਆਪਾਂ ਇਹਨਾਂ ਥਾਵਾਂ ਤੇ ਚਲਾਈ ਜਾਂਦੇ ਸੀ ਜੀ, ਪਤਾ ਨਹੀਂ ਕਿਹੜੇ ਪਿੰਡਾਂ ਪਿੰਡਾਂ ਚੋਂ ਲੰਘ ਕੇ ਆਏ ਆ। ਹੁਣ ਹੈਗਾ ਜੀ ਆਪਾਂ ਦਿੱਲੀ ਕੋਰੀਡੋਰ ਹੈ ਜੀ ਇਹ, ਤੇ ਇਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਮੇਨ ਸਿੱਧਾ ਹਾਈਵੇ ਤੇ ਪਵਾਂਗੇ ਦਿੱਲੀ ਕਟੜਾ ਐਕਸਪ੍ਰੈਸ ਵੇ ਤੇ। ਸਵੇਰ ਦਾ ਬਾਈ ਉਹੀ ਅਸੀਂ ਕੁਲਚੇ ਜਿਹੇ ਹੀ ਖਾਦੇ ਹੋਏ ਆ, ਚਾਰ ਵਜੇ ਚਾਰ ਵੱਜ ਗਏ ਨੇ, ਹਲੇ ਤੱਕ ਕੁਛ ਨਹੀਂ ਖਾਦਾ ਤੇ ਲੱਭਦੇ ਪਏ ਆ ਕੋਈ ਢੰਗ ਦੀ ਚੀਜ਼। ਜੀ ਕਰਦਾ ਹੁਣ ਬਸ ਘਰੇ ਜਾ ਕੇ ਖਾਈਏ, ਕਿਰਾ ਖਿੱਚ ਦਈਏ ਗੱਡੀ ਹੁਣ। ਹੋਲੀ ਕਰੀਓ ਹੋਲੀ।
ਹਸਨਗੜ੍ਹ, ਵਾਹ ਜੀ ਵਾਹ, ਹਸਨਗੜ੍ਹ ਜਾ ਰਹੇ ਆ ਜੀ। ਬਿਨਾ ਸਟੈਂਡ ਤੋਂ, ਬਿਨਾ ਕਾਠੀ ਵੀ ਨਹੀਂ ਹੈ, ਕਾਠੀ ਬਿਨਾ ਕਾਠੀ ਦੇ ਕੁਝ ਵੀ ਹੈ ਨਹੀਂ, ਇਕੱਲਾ ਸਾਈਕਲ ਹੀ ਹੈਗਾ ਜੀ। ਆਹ ਦੇਖ ਸਕਦੇ ਹੋ ਤੁਸੀਂ, ਬਾਈ ਜੀ ਜਾ ਰਹੇ ਨੇ ਹਸਨਗੜ੍ਹ। ਬਾਬਾ ਜੀ ਮਠ ਸੇ ਹੈ, ਕੋਈ ਮਠ ਸੇ ਹੈ? ਲਾਲ ਲੰਗੋਟਾ ਮਠ। ਜੈ ਬਜਰੰਗ ਬਲੀ, ਸ਼੍ਰੀ ਰਾਮ, ਜੈ ਸ਼੍ਰੀ ਰਾਮ। बहादुरगढ़ में बावन है।
बिना हैंडल की साइकिल वाला बाबा।
आप आप बिना हैंडल की साइकिल वाला बाबा बोलते हो, आपको आपको बोलते हैं। आप कहाँ कहाँ से आ रहे हैं? वीडियो।
बाद में
आप कहाँ से हैं? बहादुरगढ़ से साइकिल चला के आए हैं। कितने किलोमीटर तकरीबन किया सफर?
रोज का डेढ़ सौ का है या तो बालाजी साला सर सारे का
रोज का डेढ़ सौ किलोमीटर चलाते हो साइकिल? हरी बोल,
हरी नहीं कहा श्री राम बोल।
जय श्री राम बोल, जय श्री राम।
हरी ने भी वो संभाल रहा था महाभारत में।
हाँ
महाभारत के युद्ध में तो अर्जुन कह रहा भी हनुमान का था।
ਬਿਲਕੁਲ ਜੀ ਬਿਲਕੁਲ, ਇਹਨੂੰ ਕਹਿੰਦੇ ਪ੍ਰਧਾਨ ਜੀ ਬ੍ਰਹਮਚਰਯ ਪੁਸ਼ਟ।
हाँ क्या सोने की है वो क्या ये आदमी ये तारी हमने कट्टर का
कम हो जाएगा कलर, पानी फिरा हुआ दिखाइए ना।
देख ले, रोक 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 रहा रोक
बात आजा।
ਠੀਕ ਹੈ ਬਾਬਾ ਜੀ, ਓਕੇ, ਜੈ ਸ਼੍ਰੀ ਰਾਮ। ਰਾਤ ਹੀ ਹੋ ਗਈ ਜੀ ਆਪਣਾ ਪੂਰਾ ਸਫ਼ਰ ਤੈਅ ਕਰਦੇ ਕਰਦੇ ਤੇ ਪਾਣੀਪਤ ਕਾਰ ਪਾਰ ਕਰਿਆ ਹੈਗਾ। ਆਹ ਦੇਖੋ ਜੀ, ਰੇਲਵੇ ਦਾ ਇੰਜਨ ਜਾ ਰਿਹਾ ਜੀ ਐਡੇ ਵੱਡੇ ਟਰਾਲੇ ਦੇ ਵਿੱਚ। ਸਾਡਾ ਜੀ ਹਲੇ ਪਾਣੀਪਤ ਨਹੀਂ ਆਇਆ ਹਲੇ ਤੱਕ ਜੀ, ਤੇ ਆਪਾਂ ਸਵੇਰ ਦੇ ਤੁਰੇ ਹੋਏ ਆ ਆਪਣਾ ਮਥੁਰਾ ਬਰਿੰਦਾਵਨ ਤੋਂ। ਦੇਖ ਲਓ ਜੀ, ਕਈ ਵਾਰੀ ਇਦਾਂ ਵੀ ਹੋ ਜਾਂਦਾ ਜੀ। ਜਿਹੜੇ ਹੈਗੇ ਆ ਸਵੇਰ ਦੇ ਗੱਡੀ ਚਲਾਈ ਜਾਂਦੇ ਆ ਚਲਾਈ ਜਾਂਦੇ ਆ, ਪਤਾ ਨਹੀਂ ਕਿਹੜੇ ਕਿਹੜੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਜਾਈ ਜਾਂਦੇ ਆ। ਸਵੇਰ ਦਾ ਸਾਰਾ ਦਾ ਸਾਰਾ ਸਫ਼ਰ ਜਿਹੜਾ ਹੈਗਾ ਉਹ ਇਸ ਰੋਡ ਤੇ ਹੀ ਨਿਕਲ ਗਿਆ ਹੈਗਾ ਜੀ, ਤੇ ਸਫ਼ਰ ਦੇ ਵਿੱਚ ਹੀ ਜਿਹੜਾ ਹੈਗਾ ਆਪਣਾ ਦਿਨ ਸਾਰਾ ਨਿਕਲ ਗਿਆ। ਇਹ ਸਫ਼ਰ ਦੀ ਵੀਡੀਓ ਹੈਗੀ ਹੈ ਜੀ। ਤੇ ਬਸ ਆਹ ਦੇਖ ਲਓ ਜੀ, ਇੱਕ ਤਾਂ ਠੰਡ ਇੰਨੀ ਜ਼ਿਆਦਾ ਵੱਧ ਗਈ ਹੈ, ਸਮਾਨ ਇੰਨਾ ਜ਼ਿਆਦਾ ਲੱਦਿਆ ਹੋਇਆ ਹੈਗਾ, ਪਿੱਛੇ ਬੈਠ ਕੇ ਬਾਹਲਾ ਔਖਾ ਹੁੰਦਾ ਹੈਗਾ ਜੀ ਇੰਨਾ ਕੁ ਸਫ਼ਰ ਕਰਨਾ। ਤੇ ਬਸ ਹੁਣ ਘਰ ਵੱਲ ਨੂੰ ਨਿਕਲਦੇ ਪਏ ਆ, ਆਈ ਜੰਨੇ ਆ। ਰਾਹ ਦੇ ਵਿੱਚ ਕੁਝ ਦਿਖਾਣ ਲਾਇਕ ਨਹੀਂ ਹੈਗਾ, ਕੋਈ ਵੀ ਕਰਨ ਲਾਇਕ ਨਹੀਂ ਹੈਗਾ। ਤੇ ਬਸ ਬਾਈ ਵਲੋਗ ਤਾਂ ਉਹੋ ਜਿਹਾ ਹੀ ਹੋਈ ਜਾਂਦਾ, ਬਸ ਨਾਰਮਲ ਜੇ ਆਉਣ ਜਾਣ ਦੇ ਰਾਹ ਤੇ ਬਸ ਦਿਖਾਈ ਜਾਂਦੇ ਆ ਸਫ਼ਰ ਰਾਹ ਦਾ ਜਿਹੜਾ ਚੱਲੀ ਜਾਂਦਾ ਹੈਗਾ ਜੀ। ਤੇ ਬਸ ਇੱਕ ਅੱਧਾ ਦਿਨ ਹੋਰ ਹੈਗਾ, ਫਿਰ ਤਾਂ ਬਹੁਤ ਤਗੜਾ ਕੰਟੈਂਟ ਆਊਗਾ। ਆਪਾਂ ਨਿਕਲਣ ਲੱਗੇ ਆ ਬਹੁਤ ਵਧੀਆ ਜਰਨੀ ਦੇ ਉੱਤੇ, ਜਿਹੜਾ ਤੁਹਾਨੂੰ ਦੱਸਾਂਗੇ ਆਪਾਂ ਥੋੜੇ ਟਾਈਮ ਤੱਕ। ਜਿਹੜਾ ਹੈਗਾ ਆਪਾਂ ਅੱਜ ਦਾ ਵਲੋਗ ਕੰਪਲੀਟ ਕਰਕੇ ਕੱਲ ਜਿਹੜੇ ਵਲੋਗ ਦੇ ਵਿੱਚ ਆਪਾਂ ਇੱਕ ਦੋ ਸ਼ਖਸੀਅਤਾਂ ਨਾਲ ਮਿਲਾਵਾਂਗੇ ਜਿਨ੍ਹਾਂ ਨਾਲ ਅਸੀਂ ਜਾਣਾ ਹੈਗਾ ਜੀ। ਨਵਾਂ ਟੂਰ, ਨਵੇਂ ਦਿਨ, ਨਵੇਂ ਰਾਹ ਤੇ ਨਵੇਂ ਨਵੇਂ ਲੋਕ। ਹਰੀ ਹਰੀ ਬੋਲ।
ਫਿਰ ਰੁਕ ਗਏ ਪੰਪ ਤੇ, ਬਸ ਥੋੜਾ ਹੀ ਰਹਿ ਗਿਆ ਜੀ ਆਪਣਾ ਲੁਧਿਆਣਾ, ਤਕਰੀਬਨ ਇੱਕ ਸੌ ਸੱਠ ਕਿਲੋਮੀਟਰ ਦੇ ਲਾਗੇ ਛਾਗੇ। ਤੇ ਇਸ ਐਕਟਿਵਾ ਨੇ ਤੇਲ ਬੜਾ ਪੀ ਲਿਆ ਜੀ, ਛੇ ਵਾਰੀ ਚ ਤੇਲ ਭਰਾਤਾ, ਘੱਟੋ ਘੱਟ ਪੱਚੀ ਛੱਬੀ ਸੌ ਦਾ ਪੀ ਗਈ ਹੋਏਗੀ ਨਾ। ਅੱਗੋਂ ਦੇ ਤੇ ਨਹੀਂ ਜਾਣਾ ਬਾਈ। ਭਾਈ ਬਿਲਕੁਲ ਖਤਮ ਹੋ ਗਏ ਆ। ਕੇ ਟੂ ਕੇ ਕੈਨਸਲ ਹੋ ਗਿਆ ਜੀ ਆਪਣਾ, ਕੇ ਟੂ ਕੇ ਕੈਨਸਲ। ਭਾਈ ਉਧਾਰ ਹੀ ਚੜ ਗਿਆ ਸਿਰ ਤੇ ਉਲਟਾ।
ਖਲੀ ਬਲੀ ਖਲੀ ਬਲੀ ਖਲੀ ਬਲੀ ਖਲੀ ਬਲੀ ਖਲੀ।
ਪਹੁੰਚ ਗਏ ਜੀ ਆਪਣੇ ਸ਼ਹਿਰ ਲੁਧਿਆਣੇ, ਤੇ ਆਪਣੇ ਸ਼ਹਿਰ ਵਰਗੀ ਰੀਸ ਕੋਈ ਨਾ, ਆਪਣੇ ਪੰਜਾਬ ਵਰਗੀ ਰੀਸ ਕੋਈ ਨਾ। ਬਸ ਹੁਣ ਫਟਾਫਟ ਘਰ ਚੱਲਦੇ ਆ ਜੀ। ਰਾਤ ਕਾਫੀ ਹੋ ਗਈ ਆ ਪਹੁੰਚਿਆਂ, ਤੇ ਕੱਲ ਆਪਣਾ ਜਿਹੜਾ ਹੈਗਾ ਆਪਾਂ ਸਾਈਕਲ ਸਹੀ ਕਰਵਾਵਾਂਗੇ ਜੀ। ਸਾਰੀ ਗੱਲਬਾਤ ਘਰੇ ਜਾ ਕੇ ਕਰਦੇ ਆ ਤੁਹਾਡੇ ਨਾਲ, ਕੀ ਬਣਿਆ ਕੀ ਨਹੀਂ, ਰਾਹ 'ਚ ਹੀ ਪਲਾਨ ਕਰਦੇ ਨੇ। ਤਿਆਰੀ ਹੈ ਬਾਊ ਜੀ ਦੀ ਜਾਣ ਦੀ। ਆ ਗਏ ਅਸੀਂ ਘਰ, welcome to the home. ਤੇ ਬਸ ਹੁਣ ਜਾ ਕੇ ਪੈਣਾ ਹੈਗਾ ਜੀ, ਤੇ ਦੋ ਚਾਰ ਗੱਲਾਂ ਹੋਰ ਕਰਦੇ ਹਾਂ ਜੀ ਉੱਥੇ ਜਾ ਕੇ। ਪਹਿਲੇ ਥੋੜਾ ਦੇਰ ਕੁਛ ਚਿਰ ਫੋਨ ਚਾਰਜ ਲਾ ਲਈਏ ਅਸੀਂ। ਉਹ ਹਾਂਜੀ, ਫਿਰ ਕਿੱਦਾਂ ਦਾ ਰਿਹਾ ਸਫ਼ਰ?
ਬਸ ਕੁਛ ਨਾ ਕੁਛ ਤਾਂ ਸੁੰਨ ਹੋਇਆ ਹੋਇਆ ਜੀ।
ਸਾਰਾ ਕੁਝ ਹੀ ਸੁੰਨ ਹੋਇਆ ਹੋਇਆ। ਚੱਲੀਏ ਫਿਰ ਹੁਣ ਸੋਈਏ, ਬਾਏ ਬੂਏ। ਫਿਰ ਸਵੇਰੇ ਤਾਂ ਆਪਾਂ ਤਾਂ ਇੱਥੇ ਹੀ ਰਹਿਣਾ, ਮਿਲਦੇ ਹਾਂ ਦੁਬਾਰਾ ਸਵੇਰੇ। ਕੰਬਦੇ ਪਏ ਹੋ ਹੈਂ, ਠੰਡ ਲੱਗ ਰਹੀ। ਚਲੋ ਅਸੀਂ ਵੀ ਚੱਲੀਏ।
ਪੋਕਟ ਬਣੇ ਹੋਏ ਆ, ਰੋਕ ਕੇ ਠੰਡਾ ਲੱਗ ਜਾਂਦਾ ਸਾਨੂੰ।
ਓਕੇ। ਇਸ ਵਲੋਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਤੇ ਆਪਾਂ ਜਿਹੜਾ ਹੈਗਾ ਕੱਲ ਦੇ ਵਲੋਗ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਾਂਗੇ ਆਪਾਂ ਹੁਣ ਕਿੱਥੇ ਜਾ ਰਹੇ ਹਾਂ। ਇੱਕ ਦੋ ਦਿਨ ਘਰੇ ਹੈਗੇ ਆ ਤੇ ਬਹੁਤ ਹੀ ਵੱਡੀ ਟ੍ਰਿਪ ਆਉਣ ਵਾਲੀ ਹੈ ਜੀ। ਹੁਣ ਆਪਾਂ ਪੱਕਾ ਹੀ ਨਿਕਲਣਾ ਜੀ ਛੇ ਸੱਤ ਮਹੀਨਿਆਂ ਵਾਸਤੇ, ਜਿੰਨੇ ਵੀ ਮਹੀਨੇ ਲੱਗਣਗੇ ਆਪਾਂ ਹੁਣ ਟਰੈਵਲ ਹੀ ਕਰਨਾ ਹੈਗਾ। ਵੀਡੀਓ ਦੇਖਦੇ ਰਹੋ, ਬਣੇ ਰਹੋ ਵਲੋਗ ਦੇ ਨਾਲ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।